Ropar police ਨੇ Basantpanchami ਦੇ ਤਿਉਹਾਰ ਤੋਂ ਪਹਿਲਾਂ ਚਾਈਨਾ ਡੋਰ ਦੇ ਜ਼ਖੀਰੇ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਇਹਨਾਂ ਲੋਕਾਂ ਖਿਲਾਫ ਜਿੱਥੇ ਕਿ ਧਾਰਾ 188 ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ, ਉੱਥੇ ਇਹਨਾਂ ਲੋਕਾਂ ਦੇ ਗੈਰ ਜ਼ਮਾਨਤੀ ਧਾਰਾਵਾਂ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਫੜ ਕੇ ਜੇਲ੍ਹ ਭੇਜ ਦਿੱਤਾ ਗਿਆ। ਪੁਲਿਸ ਨੇ ਦਾਅਵਾ ਕੀਤਾ ਹੈ ਕਿ 150 ਤੋਂ ਵੱਧ ਚਾਈਨਾ ਡੋਰ ਦੇ ਗੱਟੂ ਇਹਨਾਂ ਤੋਂ ਬਰਾਮਦ ਹੋਏ ਹਨ। ਪੁਲਿਸ ਨੇ ਕਿਹਾ ਕਿ Panchmi ਮੌਕੇ ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਡਰੋਨ ਦੀ ਮਦਦ ਨਾਲ ਸ਼ਿਕੰਜਾ ਕੱਸਿਆ ਜਾਵੇਗਾ। ਚਾਈਨਾ ਡੋਰ ਨੇ ਬਹੁਤ ਸਾਰੇ ਘਰ ਤਬਾਹ ਕਰ ਦਿੱਤੇ ਨੇ। ਆਉਣ ਜਾਣ ਵਾਲੇ ਰਾਹਗੀਰਾਂ ਦੇ ਗਲ 'ਚ ਫਸ ਜਾਂਦੀ ਹੈ ਤੇ ਭਾਰੀ ਨੁਕਸਾਨ ਕਰ ਦਿੰਦੀ ਹੈ। ਕਿਸੇ ਦੇ ਗਲਾ ਕੱਟਿਆ ਜਾਂਦਾ ਹੈ ਤੇ ਕਿਸੇ ਦੀ ਅੱਖ ਕੱਟੀ ਜਾਂਦੀ ਹੈ। ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਸਮਾਜ ਵਿਰੋਧੀ ਅਨਸਰ ਨੇ, ਚਾਈਨਾ ਡੋਰ ਦੀ ਵਿਕਰੀ ਜਿਹੜੀ ਧੜਾ ਧੜ ਬਾਜ਼ਾਰਾਂ ਦੇ ਵਿੱਚ ਚੱਲ ਰਹੀ ਹੈ, ਸਪਲਾਇਰ ਨੇ ਜਾਂ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰਾਂ ਦੇ ਵਿੱਚ, ਪੁਲਿਸ ਉਹਨਾਂ ਤੇ ਲਗਾਤਾਰ ਨਿਗਾਹ ਰੱਖ ਰਹੀ ਹੈ। ਇਹ ਸਾਰੇ ਮਾਮਲੇ ਤੇ ਕਾਰਵਾਈ ਕਰਦੇ ਹੋਏ SHO ਪਵਨ ਕੁਮਾਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਇਸ ਤਰ੍ਹਾਂ ਹੈ ਕਿ ਜਿਵੇਂ ਤੁਹਾਡੇ ਨੋਟਿਸ 'ਚ ਇਹ ਮਾਮਲਾ ਕਿ Ropar 'ਚ Basantpanchami ਦਾ ਜਿਹੜਾ ਤਿਉਹਾਰ ਹੈ, ਉਹ ਤੋਂ ਕਰੀਬ ਇੱਕ ਮਹੀਨਾ ਪਹਿਲਾਂ ਬਹੁਤ ਵੱਡੇ ਲੈਵਲ 'ਤੇ ਪਤੰਗਬਾਜ਼ੀ ਹੁੰਦੀ ਹੈ। ਹਰ ਸਾਲ ਪੁਲਿਸ ਵੱਲੋਂ ਬੜੀਆਂ ਇਹਦੇ ਤਿਆਰੀਆਂ ਕੀਤੀਆਂ ਜਾਂਦੀਆਂ ਤਾਂ ਕਿ ਚਾਈਨਾ ਡੋਰ ਜਿਹੜੀ ਨਾ ਯੂਜ਼ ਕੀਤੀ ਜਾਵੇ, ਕਿਉਂਕਿ ਚਾਈਨਾ ਡੋਰ ਜਿਹੜੀ ਯੂਜ਼ ਹੋਣ ਨਾਲ ਆਮ ਲੋਕਾਂ ਦੇ ਸਿਟੀਜ਼ਨ ਅਤੇ ਪੰਛੀ ਪਕਸ਼ੀ ਜਿਹੜੇ ਆ ਸਾਰੇ ਜਿਹੜੇ ਇਹਦੇ ਨਾਲ ਇੰਜਰਡ ਹੁੰਦੇ ਆ ਅਤੇ ਬੜਾ ਇਨਵਾਇਰਮੈਂਟ 'ਚ ਇੱਕ ਕਿਸਮ ਦੀ ਦਹਿਸ਼ਤ ਪੈਦਾ ਹੁੰਦੀ ਹੈ ਕਿ ਚਾਈਨਾ ਡੋਰ ਇਹਨੂੰ ਆਪਾਂ ਇੱਕ ਮਤਲਬ ਕਤਲ ਕਰਨ ਵਾਲੀ ਗੱਲ ਹੁੰਦੀ ਹੈ ਕਿ ਪੰਛੀਆਂ ਦੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸੋ ਅਸੀਂ ਇਹਦੇ 'ਚ ਇਸ ਵਾਰ ਕਾਫੀ ਵੱਡੇ ਪੱਧਰ 'ਤੇ ਇਹਨੂੰ ਰੋਕਣ 'ਚ ਕਾਮਯਾਬ ਹੋਏ ਹਾਂ, ਪਰ ਜਿਹਦੇ 'ਚ ਅਸੀਂ ਪਹਿਲਾਂ ਵੀ ਦੋ ਵੱਡੇ ਕੇਸ ਦਰਜ ਕੀਤੇ ਸੀ। ਹੁਣ ਫਿਰ ਸਾਨੂੰ ਕੁਛ ਸ਼ਿਕਾਇਤਾਂ, ਕੁਝ ਤੁਹਾਡੇ ਵੱਲੋਂ ਵੀ ਇਨਪੁਟ ਮਿਲੀ ਆ ਕਿ ਫਿਰ ਵੀ ਕਾਫੀ ਲੋਕ ਜਿਹੜੇ ਆ ਚਾਈਨਾ ਡੋਰ ਯੂਜ਼ ਕਰ ਰਹੇ ਆ। ਸੋ ਅਸੀਂ ਕੱਲ੍ਹ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਵੀ ਅਵੇਅਰ ਕੀਤਾ ਸੀ ਕਿ ਅਸੀਂ ਤਿੰਨ ਟੀਮਾਂ ਬਣਾ ਕੇ ਜਿਹੜਾ ਡਰੋਨ ਰਾਹੀਂ ਇਲਾਕੇ ਸਰਵੇਲੈਂਸ ਕੀਤਾ ਸੀ, ਜਿਹਦੇ ਚੱਲਦੇ ਅਸੀਂ ਚਾਰ ਜਿਹੜੇ ਵਿਅਕਤੀ ਚਾਈਨਾ ਡੋਰ 'ਚ ਪਕੜੇ ਆ। ਪਹਿਲਾਂ ਜਦੋਂ ਅਸੀਂ ਮੁਕੱਦਮਾ ਦਰਜ ਕੀਤਾ, ਉਹਦੇ 'ਚ ਅਸੀਂ ਜਗਦੀਸ਼ ਜਿਹੜਾ ਕਿ ਕਾਲਜ ਰੋਡ ਦਾ ਰਹਿਣ ਵਾਲਾ, ਮੋਂਟੀ ਮੁਹੱਲਾ ਫੂਲ ਚੱਕਰ ਦਾ ਰਹਿਣ ਵਾਲਾ, ਭਜਨ ਸਿੰਘ ਜਿਹੜਾ ਬਹਿਰਾਮਪੁਰ ਕਲੋਨੀ ਭਗਵੰਤਪੁਰਾ ਅਤੇ ਭੋਲਾ ਜਿਹੜਾ ਪਿਆਰਾ ਸਿੰਘ ਕਲੋਨੀ ਦਾ ਰਹਿਣ ਵਾਲਾ, ਇਹ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਮੁਕੱਦਮੇ ਦੌਰਾਨ ਇਹਨਾਂ ਕੋਲੋਂ ਸਾਨੂੰ ਓਰੀਜਨਲੀ ਪਹਿਲਾਂ ਜਿਹੜੇ 10 ਰੋਲ ਚਾਈਨਾ ਡੋਰ ਦੇ ਮਿਲੇ ਸੀ। ਫਿਰ ਜਦੋਂ ਮੁਕੱਦਮੇ ਦੀ ਤਫਤੀਸ਼ 'ਚ ਇਹਦੀ ਜਿਹੜੀ ਜਗਦੀਸ਼ ਦੀ ਥੋੜ੍ਹੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਕਿ ਇਹਦਾ ਇੱਕ ਨਹਿਰੂ ਨਗਰ 'ਚ ਦੇ ਨੇੜੇ ਇੱਕ ਗਡਾਊਨ ਹੈਗਾ, ਉਹ ਘਰ ਸੀ ਜਿਹਨੂੰ ਐਜ਼ ਏ ਗਡਾਊਨ ਵਰਤਦਾ ਸੀ। ਫਿਰ ਪੁਲਿਸ ਪਾਰਟੀ ਵੱਲੋਂ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਸਾਨੂੰ ਜਿਹੜੇ ਆ ਤਿੰਨ ਪੇਟੀਆਂ ਜਿਹਦੇ 'ਚ ਕਰੀਬ 140 ਰੋਲਸ ਜਿਹੜੇ ਆ ਹੋਰ ਆਪਾਂ ਨੂੰ ਬਰਾਮਦ ਹੋਏ ਆ। ਸੋ ਟੋਟਲ ਇਹਨਾਂ ਕੋਲੋਂ 150 ਰੋਲ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋ ਗਏ ਆ। ਇਹਦੇ 'ਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਓਰੀਜਨਲੀ ਜਿਹੜੀ FIR ਸੀ, ਇਹ ਅਸੀਂ 223 ਜਿਹੜੀ BNS 'ਚ ਦਰਜ ਕੀਤੀ ਸੀ।
ਪਰ ਹੁਣ ਅਸੀਂ ਇਹਦੇ 'ਚ ਜਿਹੜੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ Wild Life Protection Act add ਕੀਤੇ ਆ। ਸੋ ਇਹ ਜਿਹੜੇ ਬੰਦੇ ਆ, ਇਹਨਾਂ ਦੀ ਜਿਹੜੀ ਇਹ ਬਸੰਤ ਜੇਲ੍ਹ 'ਚ ਕੱਟੀ ਜਾਵੇ।
ਕਿੰਨੀ ਕੁ ਇਹਦੇ
ਇਹਦੇ 'ਚ ਇੱਦਾਂ ਕਿ ਇਹ ਜਿਹੜੇ ਐਕਟ 'ਚ ਬੇਸਿਕਲੀ ਕੀ ਹੈ ਕਿ ਜਿਹੜੇ ਬਰਡਸ ਐਨਵਾਇਰਮੈਂਟ ਨੂੰ ਇਹ ਐਕਸਪਲੋਇਟ ਕਰਦੇ ਆ, ਇਹ ਨੋਨ ਅਵੇਲੇਬਲ ਜਿਹੜੀਆਂ ਧਾਰਾ ਐਡ ਹੋਈਆਂ। ਸੋ ਇਹ ਜਿਹੜੇ ਬਾਕੀ ਤਾਂ ਕੋਰਟਸ 'ਤੇ ਡਿਪੈਂਡ ਕਰਦਾ ਕਿ ਇਹਨਾਂ ਨੂੰ ਕਿੰਨੀ ਕਦੋਂ ਬੇਲ ਮਿਲਦੀ ਹੈ, ਪਰ ਸਾਡੀ ਜਿਹੜੀ ਪੁਲਿਸ ਦੀ ਕੋਸ਼ਿਸ਼ ਹੋਊਗੀ ਕਿ ਇਹਨਾਂ ਦਾ ਵੱਧ ਤੋਂ ਵੱਧ ਜਿਹੜਾ ਸਮਾਂ ਇਹ ਜੇਲ੍ਹ 'ਚ ਲਾਉਣ ਔਰ ਇਹਨਾਂ ਨੂੰ ਅਸੀਂ ਸਜ਼ਾ ਕਰੀਏ।
ਸਰ, ਐਕਟਰ
ਤੇ ਜਿਹੜੀ ਸਜ਼ਾ 3 ਸਾਲ ਤੋਂ 5 ਸਾਲ ਤੱਕ।
ਐਸਓ ਸਾਹਿਬ, ਹੁਣ ਤੱਕ ਕਿੰਨੀ
ਇਸ ਸੀਜ਼ਨ 'ਚ ਅਸੀਂ ਇੱਦਾਂ ਕਿ ਪਹਿਲੀ ਜਿਹੜੀ ਹੈ ਸਾਡੀ FIR, ਉਹਦੇ 'ਚ ਪੋਲਿਊਸ਼ਨ ਕੰਟਰੋਲ ਦੀ ਟੀਮ ਅਤੇ ਕਮੇਟੀ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਦਿੱਤੀ ਸੀ, ਉਹਦੇ 'ਚ ਸਾਡੇ ਕਰੀਬ 10 ਰੋਲ ਸੀ। ਫਿਰ ਇੱਕ ਅਸੀਂ ਆਪਣੇ ਵੱਲੋਂ ਸਿਟੀ ਪੁਲਿਸ ਨੇ ਜਿਹੜਾ ਮੁਕੱਦਮਾ ਦਰਜ ਕੀਤਾ ਸੀ, ਉਹਦੇ 360 ਰੋਲ ਅਸੀਂ ਬਰਾਮਦ ਕੀਤੇ ਸੀ। ਜਿਹੜਾ ਹੁਣ ਆ ਦੱਸ ਰਹੇ ਹਾਂ, ਇਹਦੇ 'ਚ ਅਸੀਂ 150 ਜਿਹੜੇ ਰੋਲ ਬਰਾਮਦ ਕੀਤੇ। ਸੋ ਤਿੰਨ ਮੁਕੱਦਮੇ ਸਾਡੇ ਸਿਟੀ ਥਾਣਾ ਦਰਜ ਹੋ ਚੁੱਕੇ ਆ ਹੁਣ, ਅਤੇ ਇਹ ਜਿਹੜੀ ਕੰਟੀਨਿਊਲੀ ਮੁਹਿੰਮ ਚੱਲੂਗੀ। ਔਰ ਇਸ ਬਸੰਤ 'ਤੇ ਅਸੀਂ ਹੋਰ ਇੱਕ ਨਵਾਂ ਐਡ ਕਰ ਰਹੇ ਹਾਂ ਕਿ ਅਸੀਂ ਘੱਟ ਤੋਂ ਘੱਟ ਜਿਹੜੀਆਂ 8 ਟੀਮਾਂ ਸ਼ਹਿਰ 'ਚ ਡਿਪਿਊਟ ਕਰਾਂਗੇ ਕਿ ਜੇਕਰ ਕੋਈ ਮਤਲਬ ਚਾਈਨਾ ਡੋਰ ਨਾਲ patang ਉਡਾਉਂਦਾ ਵੀ ਪੁਲਿਸ ਕੋਲ ਕਾਬੂ ਆਇਆ ਤਾਂ ਉਹਦੇ 'ਤੇ ਵੀ ਮੁਕੱਦਮਾ ਦਰਜ ਕਰਾਂਗੇ।
ਐਸਐਚਓ ਸਾਹਿਬ।